ਮੇਰਾ ਬੰਦੇ ਦੀ ਗੱਲਾਂ ਬੰਦੇ ਵਾਕਿਆ ਮੇਰਾ ਘਰ ਖਾਲੀ ਹੋ ਗਿਆ। ਉਹ ਉਹਦੇ ਪਿੱਛੇ ਮੈਂ ਮਰਦਾ ਨਹੀਂ, ਮੇਰੇ ਬੰਦੇ ਪਿੱਛੇ ਮੇਰਾ ਮੈਨੂੰ ਕਹੇ ਆਹ ਬਣਾ ਲਾ ਡੈਡੀ, ਆਹ ਬਣਾ ਲਾ ਡੈਡੀ, ਆਹ ਬਣਾ ਲਾ ਡੈਡੀ, ਆਹੀ ਕਰੀ ਜਾਂਦਾ ਮੈਨੂੰ। ਵੇਚਣ ਜੇ ਮੈਂ ਕਹਿੰਦਾ ਮੈਂ ਚੱਲ ਵੇਚ ਕੇ ਕਦੇ ਉਹ ਨਹੀਂ ਵੇਚਣਾ ਨਹੀਂ, ਵੇਚਣਾ ਨਹੀਂ, ਮੈਨੂੰ ਆਹੀ ਕਰੀ ਜਾਂਦਾ। ਮੇਰਾ ਮੇਰਾ ਬੰਦੇ ਜਿਹੜੀ ਕਹਿੰਦੇ ਵੇਚਣਾ ਨਹੀਂ ਉਹ ਚੀਜ਼। ਉਹ ਮੇਰਾ ਮੇਰੇ ਕੋਲ ਤਾਂ ਕੁਝ ਵੀ ਨਹੀਂ ਰਿਹਾ, ਕੁਝ ਵੀ ਨਹੀਂ ਰਿਹਾ।
ਇਹ ਜਿਹੜੀ ਰਾਤ ਘਟਨਾ ਹੋਈ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ ਜੀ, ਸਾਨੂੰ ਤਾਂ ਸਵੇਰੇ ਪਤਾ ਲੱਗਿਆ ਵੀ ਜੋ ਵੀ ਕੁਛ ਹੋਇਆ। ਅਸੀਂ ਤਾਂ ਕੱਲ੍ਹ ਜਿਵੇਂ ਸਾਨੂੰ ਇਹਨਾਂ ਨੇ ਦੱਸਿਆ ਆਇਆਂ ਨੂੰ ਵੀ ਇਹ ਮੁੰਡਿਆਂ ਨੇ ਕਿਤੇ ਵਿਆਹ ਦੀ ਪਾਰਟੀ ਪੂਰਟੀ ਕਰਨੀ ਸੀਗੀ ਆਪਣੀ, ਇਹਨੂੰ ਬੁਲਾ ਲਿਆ ਬੰਦਿਆਂ ਨੇ, ਮੁੰਡਿਆਂ ਨੇ। ਉੱਥੇ ਜਾ ਕੇ ਫਿਰ ਇਹ ਰਾਤ ਨੂੰ ਫੋਨ ਇਹਨੂੰ ਕੀਤੇ ਗਏ, ਇਹਨੇ ਕੋਈ ਫੋਨ ਅਟੈਂਡ ਨਹੀਂ ਕੀਤਾ, ਕੋਈ ਗੱਲਬਾਤ ਨਹੀਂ ਹੋਈ ਇਹਦੇ ਨਾਲ ਸਾਡੀ। ਸਾਰੀ ਰਾਤ ਇਹਨੂੰ ਲੱਭਿਆ ਲੁੱਭਿਆ ਵੀ ਅੱਜ ਥੋੜ੍ਹਾ ਮੋਟਾ ਅਸੀਂ, ਸਾਨੂੰ ਨਹੀਂ ਪਤਾ ਲੱਗਿਆ। ਸਵੇਰੇ ਜਾ ਕੇ ਪਤਾ ਲੱਗਿਆ ਵੀ ਪਿੰਡ ਦੇ ਬਾਹਰ ਇੱਕ ਡੈੱਡ ਬੋਡੀ ਪਈ ਆ। ਚਲੋ ਉੱਧਰ ਅਸੀਂ ਚਲੇ ਗਏ, ਫਿਰ ਦੇਖਿਆ ਇਹਨਾਂ ਨੇ ਮੁੰਡਿਆਂ ਨੇ ਜਾ ਕੇ ਨਾਲ ਦਿਆਂ ਨੇ, ਅਸੀਂ ਥੋੜ੍ਹਾ ਲੇਟ ਆਏ ਹਾਂ ਅਤੇ ਇਹ ਮੁੰਡਾ ਸਾਡਾ ਹੀ ਸੀਗਾ। ਇਹ ਸਾਨੂੰ ਹੁਣ ਇਹਦੇ ਬਾਰੇ ਹਜੇ ਕੁਛ ਜਾਣਕਾਰੀ ਨਹੀਂ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਲੱਗਦਾ ਸੀਗਾ।
ਤੁਹਾਡਾ ਕੀ ਨਾਮ?
ਰਿਸ਼ਤੇਦਾਰੀ। ਹਾਲਤ ਦੇਖੋ ਜੀ, ਇਹ ਜਦ ਗਏ ਸੀਗੇ ਡੈਡ ਹੀ ਸੀਗਾ, ਉਹ ਹਾਲਤ ਠੀਕ ਹੀ ਸੀਗੀ, ਕੋਈ ਸ- ਨਹੀਂ ਕੋਈ ਸੱਟ ਪੇਟ ਨਹੀਂ ਮਾਰੀ ਹੋਈ, ਕੋਈ ਕੁਛ ਨਹੀਂ, ਉਹ ਭੇਦ ਭਰੀ ਹਾਲਤ ਸੀਗੀ, ਯਾਨੀ ਕਿ ਕਾਰਨਾਂ ਦਾ ਹਜੇ ਪਤਾ ਨਹੀਂ ਹੈਗਾ।
ਕਿਹੜੇ ਪਿੰਡ ਦਾ ਵਸਨੀਕ ਸੀ?
ਇਹ ਚੌਧਰੀ ਮਾਜਰਾ ਪਿੰਡ ਤੋਂ।
ਉਮਰ ਕਰੀਬ?
ਉਮਰ ਕਰੀਬ ਇਹਦੀ ਤੇਈ ਚੌਵੀ ਸਾਲ ਹੈਗੀ ਆ।
ਕੰਮ ਕਾਰ?
ਕੰਮਕਾਰ ਪਹਿਲਾਂ ਇਹ ਗੱਡੀਆਂ ਗੁੱਡੀਆਂ ਦਾ ਕੰਮ ਸਿੱਖਦਾ ਸੀਗਾ, ਚਲੋ ਉਹ ਕਰ ਲਿਆ ਸੀਗਾ। ਹੁਣ ਇਹ ਕੱਪੜੇ ਦੀ ਦੁਕਾਨ ਤੇ ਲੱਗਿਆ ਹੋਇਆ ਸੀਗਾ ਨਾਭੇ।
ਕੀ ਨਾਮ ਸੀ ਬੱਚੇ ਦਾ?
ਬੱਚੇ ਦਾ ਨਾਮ ਸੰਦੀਪ ਬਾਵਾ।
ਜਿਹੜੇ ਪ- ਮੁੰਡਿਆਂ ਨਾਲ ਪਾਰਟੀ ਕਰਨ ਗਿਆ ਸੀ, ਉਹ ਪਿੰਡ ਦੇ ਹੀ ਨੇ ਜਾਂ ਬਾਹਰਲੇ ਮੁੰਡੇ?
ਉਹਦੇ ਬਾਰੇ ਸਾਨੂੰ ਹਜੇ ਨੌਲੇਜ ਹੈ ਨਹੀਂ, ਉਹ ਬਾਹਰ ਦੇ ਸੀਗੇ।
ਕੀ ਨਾਮ ਆਪਣਾ?
ਮੇਰਾ ਨਾਮ ਜੀ ਹਰਵਿੰਦਰ ਸਿੰਘ ਹੈ।
ਇਹ ਕੀ ਗੱਲ ਹੋਈ ਹੈ ਤੁਹਾਡੇ ਬੇਟੇ ਨਾਲ?
ਬੇਟੇ ਨਾਲ ਜੀ ਸਾਢੇ ਕੁ ਅੱਠ ਵਜੇ ਜੀ ਬੇਟੇ ਕੋਲੇ ਮੈਂ ਲੈ ਕੇ ਆਇਆ ਜੀ ਸਮਾਨ, ਛੋਟਾ ਜਿਹਾ ਬੱਚਾ ਮੇਰਾ ਦੋਤਾ, ਟਿੱਕੀਆਂ ਟੁੱਕੀਆਂ ਲੈ ਕੇ ਆਇਆ ਜੀ। ਪਹਿਲਾਂ ਭਾਜੀ ਵੰਡੀ ਆ ਜੀ ਸਾਰੇ ਸਰੀਕੇ ਦੀ, ਉਹਨੇ ਸਰੀਕੇ ਦੀ ਭਾਜੀ ਵੰਡ ਕੇ ਉਹ ਕਹਿੰਦਾ ਕਹਿੰਦਾ ਮਾਮੂ ਕੁਛ ਲੈ ਕੇ ਆ ਖਾਣ ਨੂੰ, ਟਿੱਕੀਆਂ ਲਿਆਇਆ ਜੀ ਫੜ ਕੇ, ਖਵਾ ਕੇ ਗਿਆ ਜੀ ਸਾਨੂੰ। ਫਿਰ ਇੱਕ ਫੋਨ ਆ ਗਿਆ ਜੀ ਉਹਦੇ ਕੋਲੇ, ਉਹ ਕਹਿੰਦਾ ਦੀਪੂ ਆਈ ਮਾੜਾ ਜਿਹਾ। ਮੈਂ ਜਦੀ ਫੋਨ ਕਰਤਾ ਜੀ ਮੇਰੇ ਬੇਟੇ ਨੂੰ, ਮੈਂ ਦੀਪੂ ਤੂੰ ਘਰੇ ਆ ਜਾ ਪੁੱਤ, ਆਪਾਂ ਨੇ ਗੱਡੀ ਲੈ ਕੇ ਆਉਣੀ ਆ, ਸਤਸੰਗ ਘਰ ਖੜੀ ਆ।
ਚੱਲ ਇਹ ਮੈਂ ਫੋਨ ਕਰਿਆ ਜੀ ਇਹਨੂੰ, ਇਹ ਕਹਿੰਦਾ ਮੈਂ ਡੈਡੀ ਆਉਣਾ, ਮੇਰੇ ਨਾਲ ਇਹ ਗੱਲ ਹੋਈ ਜੀ। ਉਦੋਂ ਬਾਅਦ ਫਿਰ ਮੈਂ ਫੋਨ ਕਰੀ ਗਿਆ, ਮੇਰਾ ਫੋਨ ਚੱਕੀ ਗਿਆ ਜੀ। ਫੋਨ 'ਤੇ ਕਹੀ ਗਏ ਮੈਂ ਡੈਡੀ ਆਇਆ, ਮੈਂ ਡੈਡੀ ਆਇਆ, ਬਸ ਆਇਆ ਮੈਂ। ਇੱਕ ਸਾਡੇ ਪਿੰਡ ਦਾ ਪੰਡਤਾਂ ਦਾ ਮੁੰਡਾ ਜੀ, ਕਾਲਾ ਕਾਲਾ, ਉਹ ਉਹਦਾ ਫੋਨ ਗਿਆ ਜੀ ਮੇ- ਮੇਰੇ ਫੋਨ ਤੋਂ ਬਾਅਦ। ਇੱਕ ਬਲੈਰੋ ਗੱਡੀ ਆਈ ਹੈ ਜੀ ਤੜਕੇ, ਬਲੈਰੋ ਗੱਡੀ ਆਈ ਹੈ ਜਿਹੜੀ, ਉਹਦਾ ਨੰਬਰ ਮੈਨੂੰ ਪਤਾ ਨਹੀਂ ਹੈਗਾ, ਉੱਨੀ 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 ਉਸ ਉਸ ਨੰਬਰ ਆਈ, ਉਸ ਨੰਬਰ ਆਈ, ਮੈਂ ਦੇ ਕੇ ਆਇਆ ਥਾਣੇ 'ਚ ਉਹ ਉਹ ਨੰਬਰ ਉਹ ਨੰਬਰ 'ਤੇ ਮੈਨੂੰ ਪਤਾ ਲੱਗਿਆ ਜੀ ਗੱਡੀ ਆਈ ਆ ਸਵੇਰੇ ਸਾਜਰੇ।
ਉੱਨੀ ਪੀ ਵੀ ਉੱਨੀ ਜੇ ਉੱਨੀ ਛਿਹੱਤਰ।
ਉਹ ਉਹ ਗੱਡੀ ਕੈਮ ਸਾਰੇ ਜਿਹੜੇ ਗਲੀ 'ਚ ਕੈਮਰੇ ਲੱਗੇ ਹੋਏ ਨੇ ਉਹ ਚੈੱਕ ਕਰਾਈ ਜੀ ਮੈਨੇ, ਮਾਈ ਗੱਲਬਾਤ ਕੀ ਕੀ ਹੋਈ ਆ। ਅਤੇ ਗੁਰਦੁਆਰੇ ਸਵੇਰੇ ਜਦੋਂ ਆ ਕੋਈ ਗ੍ਰੰਥੀ ਮੱਥਾ ਟੇਕਣ ਆਉਂਦਾ ਜੀ, ਉਹਦੇ ਗੇਟ ਦੇ ਪਹਿਲਾਂ ਉਰਲੇ ਉਰਲੇ ਪਾਸੇ ਪਿਆ ਤੀ, ਇਹ ਇਹ ਕਹਿੰਦੇ ਨੇ। ਪਰ ਉਹ ਬੰਦਾ ਜਿਹੜਾ ਆਇਆ ਜੀ ਆ ਆਹ ਸਾਡੇ ਗੁਆਂਢੀਆਂ ਦਾ, ਉਹ ਉਹ ਲੱਗ ਗਿਆ ਕਹਿਣ ਜੀ, ਉਹ ਕਹਿੰਦਾ ਨਹੀਂ ਨਹੀਂ ਤੁਹਾਡਾ ਮੁੰਡਾ ਉੱਥੇ ਉੱਥੇ ਪਿਆ ਸੀ ਗੁਰਦੁਆਰੇ ਦੇ ਮੂਹਰੇ।
ਤੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਵਿਆਹ ਨੂੰ ਤਾਂ ਜੀ ਵੀਰੇ ਤੇਈ ਤਰੀਕ ਦਾ, ਬਾਈ ਤਰੀਕ ਦੀ ਬਰਾਤ ਤੀ ਇਹਦੀ, ਇਸੇ ਬਾਈ ਦੀ। ਹਾਲੇ ਕੱਲ੍ਹ ਅਸੀਂ ਭਾਜੀਆਂ ਵੰਡਦੇ ਦੀ, ਅੱਜ ਮੇਰੀ ਨੂੰਹ ਨੂੰ ਮੈਂ ਲੈ ਕੇ ਆਉਣਾ ਸੀ। ਗੱਡੀ ਸਾਡੀ ਸਤਸੰਗ ਘਰ 'ਚ ਖੜ੍ਹੀ ਤੀ, ਬਾਬਾ ਜੀ ਨੇ ਆਉਣਾ ਸੀ। ਅਸੀਂ ਹਾਲੇ ਕਹਿੰਦੇ ਵੀ ਤੀ ਚੱਲ ਮੈਂ ਬਾਬਾ ਜੀ ਦੇ ਦਰਸ਼ਨ ਕਰਾ ਦਾਂਗੇ ਜੀ ਅਸੀਂ। ਅੱਜ ਅੱਜ ਨੂੰ ਲੈ ਕੇ ਆਉਣੇ, ਮੇਰਾ ਜਮਾਈ ਗੱਡੀ ਉੱਥੇ ਛੱਡ ਕੇ ਸਤਸੰਗ ਘਰ 'ਚ।
ਹਾਏ ਹਾਏ।
ਗ- ਗੱਡੀ ਛੱਡ ਕੇ ਵਗ ਗਿਆ ਉਹ। ਉਹਨੇ ਫਿਰ ਮੈਨੂੰ ਫੋਨ ਵੀ ਕਰਿਆ, ਉਹ ਕਹਿੰਦਾ ਡੈਡੀ ਹਨੇਰਾ ਹੋ ਗਿਆ, ਸਤਸੰਗ ਘਰ 'ਚ ਮੈਂ ਚਾਬੀ ਦੇ ਗਿਆ, ਗੱਡੀ ਸਵੇਰੇ ਲੈ ਜਾਓ ਕਹਿੰਦਾ ਤੁਸੀਂ। ਗੱਡੀ ਹੁਣ ਸਵੇਰੇ ਲੈ ਕੇ ਆਉਣੀ ਸੀ ਚੱਕ ਕੇ। ਫਿਰ ਮੈਂ ਬਾਰਾਂ ਵਜੇ ਤੱਕ ਜੀ ਫੋਨ ਲਾਈ ਗਿਆ, ਮੇਰੇ ਨਾਲ ਗੱਲਬਾਤ ਹੁੰਦੀ ਗਈ। ਬਾਰਾਂ ਵਜੇ ਤੋਂ ਬਾਅਦ ਮੈਂ ਸਕੂਟਰ ਚੱਕਿਆ ਜੀ, ਸਾਰੇ ਪਿੰਡ ਦੇ ਆਲੇ ਦੁਆਲੇ ਗੇੜਾ ਕੱਢ ਕੇ ਆਇਆ, ਮੈਂ ਮੇਰੇ ਬੇਟਾ ਆਇਆ ਨਹੀਂ ਹੈਗਾ। ਉਦੋਂ ਬਾਅਦ ਨਹੀਂ ਫੋਨ ਚੱਕਿਆ ਜੀ। ਉਹਦੀਆਂ ਕਾਲਾਂ ਡਿਟੇਲ ਦੀਆਂ ਜਿਹੜੀਆਂ ਉਹ ਸਾਰੀਆਂ ਮਟੀਤੀਆਂ ਗਈਆਂ ਨੇ ਜੀ, ਜਿਹੜੇ ਉਹਦੇ ਯਾਰ ਦੋਸਤ ਸੀ ਉਹ। ਮੈਂ ਤਾਂ ਹੀ ਉਹ- ਉਹਦੇ ਯਾਰ ਦੋਸਤਾਂ ਕਰਕੇ ਮੈਂ ਕਾਰਵਾਈ ਕਰ ਰਿਹਾ ਜੀ। ਮੈਂ ਤੁਹਾਨੂੰ ਅਮ, ਬਣਦੀ ਕਾਰਵਾਈ ਆ। ਜਿਹੜਾ ਇੱਕ ਪੰਡਤਾਂ ਦਾ ਮੁੰਡਾ ਜੀ ਸਾਡੇ ਕਾਲਾ, ਉਹ ਉਹਦਾ ਫੋਨ ਆਇਆ ਜੀ ਮੇਰੇ ਕੋਲੇ ਅੱਠ ਵੱਜ ਕੇ ਸਾਢੇ ਕੁ ਅੱਠ ਪਤਾ ਨਹੀਂ ਮੈਨੇ ਫੋਨ ਕਰਿਆ ਜੀ। ਉਦੋਂ ਬਾਅਦ ਉਹ ਪੰਡਤਾਂ ਦੇ ਮੁੰਡੇ ਦਾ ਫੋਨ ਆਇਆ ਜੀ ਉਹਦੇ ਕੋਲੇ, ਬੇਟੇ ਦੇ ਫੋਨ 'ਤੇ।
ਬੇਟੇ ਦੇ ਫੋਨ 'ਤੇ? ਠੀਕ।
ਹਾਂ ਜੀ, ਉਦੋਂ ਬਾਅਦ ਨਹੀਂ ਪਤਾ ਲੱਗਿਆ ਜੀ। ਹਾਂ
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਅਸੀਂ ਮੰਗ ਕਰਨੇ, ਦੇਖੋ ਜੀ, ਮੇਰੀ ਮੇਰਾ ਇਕੱਲਾ ਬੇਟਾ ਸੀ ਜੀ, ਮੈਂ ਇਕੱਲਾ ਬੇਟਾ ਜੀ, ਅੱਜ ਮੈਂ ਆਪਦੀ ਨੂੰਹ ਨੂੰ ਲੈ ਕੇ ਆਉਣਾ ਜੀ। ਮੇਰਾ ਘਰ ਖਾਲੀ ਹੋ ਗਿਆ, ਘਰ ਖਾਲੀ ਹੋ ਗਿਆ ਜੀ, ਔਰ ਹੋਰ ਕੀ ਮੈਂ ਜਾਣਾ ਜੀ, ਮੇਰਾ ਘਰ ਖਾਲੀ ਹੋ ਗਿਆ ਯਾਰ। ਕਿੱਥੇ ਮੇਰੇ ਖੁਸ਼ੀ ਹੈ ਜੀ ਇਹਦੀ, ਮੇਰੇ ਗਮੀਆਂ ਹੋ ਗਈਆਂ ਜੀ ਅੱਜ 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 ਹੀ ਗਮੀਆਂ ਹੋ ਗਈਆਂ ਜੀ ਮੇਰੇ ਨਾਲ।